ਉਹ ਸ੍ਰੀ ਸੁਖਨੀ ਸਾਹਿਬ ਵਿੱਚ ਗੁਰੂ ਜੀ ਨੇ ਪਹਿਲੀ ਅਸ਼ਟਪਦੀ ਵਿੱਚ ਹੀ ਪ੍ਰਭੂ ਸਿਮਰਨ ਦੇ ਬੇਅੰਤ ਫਾਇਦੇ ਦਰਸਾਏ ਵਹਿਰ ਦੇ ਨਾਮ ਦੇ ਸਿਮਰਨ ਦੇ ਬੇਅੰਤ ਫਾਇਦੇ ਇਕ ਨਹੀਂ ਸਾਰੀ ਅਸ਼ਟਪਦੀ ਪ੍ਰਭੂ ਸਿਮਰਨ ਦੇ ਫਾਇਦਿਆਂ ਵਿੱਚ ਪ੍ਰਭੂ ਸਿਮਰਨ ਦਾ ਆ ਫਾਇਦਾ ਹੈ ਆ ਲਾਭ ਹੈ ਆ ਗੁਣ ਹੈ ਆ ਸ਼ਕਤੀ ਹੈ ਆ ਬਰਕਤ ਹੈ جرا بیچار کر کے دیکھو اس کر کے ہی حضور نے ایسے فرمان کیا ہے سمر پیارے سمر سمر ਉਸੇ ਮੰਨਦੇ ਬੇਅੰਤ ਫਾਇਦੇ ਜਿਵੇਂ ਛੋਟਾ ਜਿਹਾ ਰੋਟੀ ਦਾ ਬਹੜ ਦਾ ਬੀਜ ਹੁੰਦਾ ਹੈ ਕਸ਼ਕਸ਼ ਦੇ ਦਾਣੇ ਜਿੰਨਾ ਉਹਦਾ ਬੀਜ ਹੁੰਦਾ ਹੈ ਉਸ ਦੇ ਵਿੱਚ ਕਿੰਨਾ ਵੱਡਾ ਬਹੜ ਦਾ ਦਰਖਤ ਛੁਪਿਆ ਹੁੰਦਾ ਹੈ ਨਹੀਂਦਾ ਨਹੀਂ ਜੇ ਕਿਸੇ ਨੂੰ ਕਹੋ ਇਹਦੇ ਵਿੱਚ ਕਿੱਡਾ ਵੱਡਾ ਬਹੜ ਹੈ ਸਿਆਣਾ ਪੁਰਸ਼ ਤਾਂ ਵਿਚਾਰ ਦੇ ਬਲ ਕਰਕੇ ਮੰਨ ਲਏਗਾ ਅੰ ਗਿਆਨ ਆਦਮੀ ਜਿਹੜਾ ਮੂੜਾ ਆਦਮੀ ਉਹ ਨਹੀਂ ਮੰਨੇਗਾ ਕਹਿਣ ਲੱਗੇ ਐ ਇਤਨਾ ਛੋਟਾ ਜਿਹਾ ਬੀਜ ਬੋੜ ਦਾ ਦਰਖ ਇਤਨਾ ਵੱਡਾ ਹੁੰਦਾ ਇਹਦੇ ਵਿੱਚ ਕਿੱਥੇ ਹੈ ਲੇਕਿਨ ਹੈ ਉਸ ਦੇ ਵਿੱਚ ਪ੍ਰਗਟ ਕਰਦ ਹੁੰਦਾ ਹੈ ਜਦ ਉਸ ਬੀਜ ਨੂੰ ਜ਼ਮੀਨ ਵਿੱਚ ਗੱਡੀਏ ਲਗਾਈਏ ਹੌਲੀ ਹੌਲੀ ਉਗਦਾ ਹੈ ਉਹਨੂੰ ਪਾਣੀ ਵਗੈਰਾ ਦੁਆਰਾ ਉਸ ਦੀ ਪਰਵਰਿਸ਼ ਹੋਵੇ ਹਰ ਤਰੀਕੇ ਸਿਰ ਕੋਈ ਜਾਨਵਰ ਉਸ ਨੂੰ ਭੰਨ ਦੋੜ ਖਾ ਨਾ ਜਾਏ ਬਚਾ ਹੋਵੇ ਗਰਮੀ ਸਰਦੀ ਤੋਂ ਬਚਾ ਹੋਵੇ ਉਸ ਦੇਰ ਦੇ ਵਿੱਚ ਕਿੰਨਾ ਵੱਡਾ ਬਹੁਤ ਦਾ ਦਸਤ ਹੋ ਜਾਂਦਾ ਹੈ ਇਸੇ ਤਰ੍ਹਾਂ ਹੀ ਹਰ ਇਨਸਾਨ ਦੇ ਅੰਦਰ ਵਹਿਰੂ ਸ੍ਰਿਸ਼ਟੀ ਦਾ ਕਰਤਾ ਹਰਤਾ ਤਰਤਾ ਆਪ ਅਰ ਉਸ ਦੀਆਂ ਸ਼ਕਤੀਆਂ ਸਾਰੀਆਂ ਹੀ ਮੌਜੂਦ ਹਨ ਪਰ ਦਿੰਦੀਆਂ ਨਹੀਂ ਪਰਕਟ ਕਦ ਹੁੰਦੀਆਂ ਹਨ ਜਦ ਉਸਦਾ ਨਾਮ ਜਪਿਆ ਜਾਵੇ ਨਾਮ ਜਪਿਆ ਉਹ ਸ਼ਕਤੀਆਂ ਅੰਦਰੋਂ ਹੀ ਪ੍ਰਗਟ ਹੁੰਦੀਆਂ ਤੇ ਸ਼ਕਤੀਆਂ ਦਾ ਮਾਲਕ ਵਹਿਰੂ ਵੀ ਅੰਦਰੋਂ ਹੀ ਪ੍ਰਗਟ ਹੁੰਦਾ ਹੈ ਜਿਵੇਂ ਉਸ ਬੀਜ ਵਿੱਚੋਂ ਬਹੜ ਦਾ ਦਰਖਤ ਕਿੰਨਾ ਵੱਡਾ ਪ੍ਰਗਟ ਹੋ ਕੇ ਸਭ ਨੂੰ ਹੀ ਦਿਖਾਈ ਦਿੰਦਾ ਹੈ ਇਸੇ ਤਰ੍ਹਾਂ ਗੁਰੂ ਜੀ ਫਰਮਾਉਂਦੇ ਹਨ ਸਿਮਰੋ ਸਿਮਰ ਸਿਮਰ ਸੁਖ ਪਾਵ کل کلیش تن ماہ مٹاو سمرو جاس بسم ریکا نام جب تگن جپ تگنکا وید پران سمر کینے رام نام کن کا ایک سدھاخر کنکاساو تاکی مہمہ گنی نہ کانکھی ایک درس تو ہارو نان پن سنگ موہ ادھارو یوں گروہ جی نے اگے جا کے پھر کلی کلی پنگتی وچے ਪੁਰੂਸ਼ ਸ਼ਮਣ ਦਾ ਆਫਾਇਦਾ ਪੁਰੂਸ਼ ਸ਼ਮਣ ਦਾ ਆਲਾਬ ਉਸ ਦਾ ਆ ਗੁਣ ਆ ਸ਼ਕਤੀ ਆ ਵਰਤ ਤਾਂ ਆ ਦਰਸਾਈਆਂ ਹਨ ਓ ਦਿਨ ਦਿਨ ਨੇ ਪਰਮੇਸ਼ਰ ਦਾ ਨਾਮ ਜਪਿਆ ਸਿਮਰਨ ਕੀਤਾ ਉਹਨਾਂ ਸਾਰਿਆਂ ਵਿੱਚ ਇਹ ਸ਼ਕਤੀਆਂ ਪ੍ਰਗਟ ਹੋਈਆਂ ਓ ਬਾਲਮੀ ਦਾ ਜ਼ਿਕਰ ਕਰਦਿਆਂ ਹੋਇਆਂ ਗੁਰੂ ਜੀ ਤੇ ਤੰਦਸ ਦਿਨ ਹਰ ਸਿਮਰਣੀ ਚੋਂ ਕੁੰਟ ਜਾਤੇ ਹਰੀ ਦੇ ਸਿਮਰਨ ਕਰਕੇ